ਬੋਕ ਆ ਗਿਆ ਤੂੰ, ਬੋਲ
ਲਓ ਕਢਾਈ ਪਾਪਾ ਆਪਣੇ ਤਾਂ ਅੱਖਾਂ ਤੇ ਹੱਥ ਰੱਖ ਕੇ।
ਬੋ ਕਿੱਥੇ ਗਈ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ ਬਾਰਾਂ ਸਾਢੇ ਬਾਰਾਂ ਹੋ ਗਏ ਆ ਤੇ ਸਮਰ ਦੇ ਪਾਪਾ ਅੱਜ ਕਿਤੇ ਗਏ ਸੀਗੇ, ਸਾਢੇ ਗਿਆਰਾਂ ਵਜੇ ਆ ਗਏ। ਤਾਂ ਅੱਜ ਸੀਗਾ ਇੱਥੇ ਨਾਲ ਦੇ ਪਿੰਡ ਨਾ ਮੇਲਾ ਸੀਗਾ, ਉਹਨੇ ਕਾਰਡ ਦੇ ਕੇ ਗਏ ਸੀ, ਸੱਦਿਆ ਸੀਗਾ। ਤਾਂ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਚੱਲੀਏ, ਮੈਂ ਤਿਆਰ ਵੀ ਹੋ ਗਈ ਤੇ ਇਹ ਵੀ ਤਿਆਰ ਹੀ ਸੀਗੇ।
ਅਸੀਂ ਗਏ ਹੀ ਨਹੀਂ।
ਸਮਰ ਹੀ ਰਹਿੰਦਾ ਇਕੱਲਾ, ਤੁਰੇ ਹੀ ਨਹੀਂ, ਹਿੱਲੇ ਹੀ ਨਹੀਂ।
ਉਹ ਸੁੱਤਾ ਸੀ
ਫਿਰ ਮੈਂ ਕਿਹਾ ਫਿਰ ਮੈਂ ਵੀ ਕੱਪੜੇ ਬਦਲੇ, ਮੈਂ ਕਿਹਾ ਛੱਡ, ਨਹੀਂ ਜਾਣਾ ਤਾਂ ਨਾ ਸਹੀ ਫਿਰ।
ਸਮਰ, ਸਮਰ ਸੁੱਤਾ ਸੀ, ਅਸੀਂ ਤਾਂ ਨਹੀਂ ਗਏ।
ਤੇ ਮੰਮੀ ਹੈ ਨਹੀਂ, ਨਹੀਂ ਤਾਂ ਮੈਂ ਮੰਮੀ ਨਾਲ ਚੱਲ ਜਾਣਾ ਸੀ ਅਸੀਂ। ਤੇ ਹੁਣ ਰੋਟੀ ਰੂਟੀ ਬਣਾਉਣੀ ਆ ਜਰਾ ਕੁ ਰੁਕ ਕੇ, ਫਿਰ ਦੁਪਹਿਰਾ ਖਾ ਖੂ ਕੇ ਵਿਹਲੇ ਹੋ ਜਾਈਏ। ਤੇ ਮੈਂ ਦੇਖਦੀ ਆ ਮਸ਼ੀਨ ਤੇ ਇੱਕ ਰਹਿੰਦਾ ਜੈਂਪਰ ਜਿਹਾ ਸੀਣਾ ਆ, ਉਹ ਸੀਂਦੀ ਆ ਜੇ ਦਿਲ ਕੀਤਾ ਤਾਂ। ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਤੂੰ ਕੀ ਕਰਦਾ ਬਾਊ? ਐ ਡਰਦਾ ਡਰਦਾ ਨਾ। ਹੂੰ ਆਇਆ ਪੁੱਤ, ਤੇਰੇ ਕੱਪੜੇ ਕੁੱਪੜੇ ਪਾਈਏ, ਹੁਣ ਠੰਡ ਹੋ ਗਈ ਆ। ਤੂੰ ਚੰਗਾ ਨਹੀਂ ਹੋ ਕਹਿਣਾ ਸਿੱਖਿਆ।
ਮਹਾਲ ਦੇ ਲਾ ਪੁੱਤ ਆਪਣਾ,
ਉਰੇ ਆ, ਉਰੇ ਆ ਮੇਰੇ ਕੋਲ, ਮੇਰੇ ਤੋਂ ਉਰੇ ਆ।
ਦੇ ਲਾ ਮੂੰਹ ਤੇ ਕੀਸੀਆਂ।
ਓਏ ਸੁਣਦਾ ਨਹੀਂ? ਸੁਣਦਾ ਤੈਨੂੰ? ਇੱਧਰ ਆ, ਇੱਧਰ ਆ, ਫੜਾ ਜਾ ਕੇ ਪਾ ਮੇਰੇ ਪੈਰ 'ਚ, ਪੈਰ 'ਚ ਪਾ, ਪਾ ਦੇ। Very good.
ਆ।
ਹਾਂਜੀ, ਟਾਈਮ ਹੋ ਗਿਆ ਜੀ ਸਾਢੇ ਪੰਜ ਤੇ ਅੱਜ ਅਸੀਂ ਬਣਾਉਣੀ ਮਸਰਾਂ ਮੂੰਗੀ ਦੀ ਦਾਲ ਤੇ ਸਮਰ ਦੇ ਪਾਪਾ ਨੇ ਲਿਆ ਦਿੱਤੀ ਸੀਗੀ ਤੇ ਮੈਂ ਬਸ ਧਰ ਦੇਵਾਂ। ਮੈਂ ਕਿਹਾ ਇੱਕ ਅੱਧੀ ਸੀਟੀ ਇਹਨੂੰ ਲਵਾਉਣੀ ਆ ਤਾਂ ਫਿਰ ਤੜਕਾ ਲਾ ਦੂੰਗੀ ਤੇ ਨਾਲੇ ਆ ਦੋ ਕੁ ਭਾਂਡੇ ਧੋਣੇ ਆ, ਬਸ ਆਹੀ ਆ, ਇੱਕ ਥਾਲ ਤੇ ਇੱਕ ਫਰਾਈ ਪੈਨ ਜਿਹਾ ਆ, ਦੋ ਕੀ ਆ ਭਾਂਡੇ। ਇਹ ਧੋ ਕੇ ਫਿਰ ਰੋਟੀ ਰਹਿ ਜਾਣੀ ਆ ਬਸ, ਰੋਟੀ ਫਿਰ ਰਾਤ ਤੱਕ ਕੇ ਬਣਾਵਾਂਗੇ। ਤਾਂ ਜੇ ਮੈਂ ਕਿਹਾ ਦਾਲ ਦੂਲ ਬਣਾ ਕੇ ਰੱਖ ਲਈਏ ਤਾਂ ਰੋਟੀ ਰੋਕ ਕੇ ਬਣਾਵਾਂਗੇ। ਮੰਮੀ ਵੀ ਨਹੀਂ ਹੈਗੇ ਘਰ, ਮੰਮੀ ਨੂੰ ਇਹ ਸਮਰ ਦੇ ਪਾਪਾ ਲੈਣ ਚੱਲੇ ਆ।
ਇਹਦੇ ਅੱਜ ਸੱਟਾਂ ਹੀ ਲੱਗੀ ਜਾਂਦੀਆਂ। ਦੁਪਹਿਰੇ ਪਹਿਲਾਂ ਬੈਟ ਬਾਲ ਖੇਡਦੇ ਸੀ, ਅੱਖ ਦੇ ਇੱਥੇ ਆਹ ਦੇ ਇੱਥੇ ਬਾਲ ਲੱਗ ਗਈ, ਆਹ ਦੇ ਨੀਲ ਜਿਹਾ ਪੈ ਗਿਆ। ਮੁੜ ਗਿਆ ਉਹ ਉੱਥੇ ਮੰਜੇ ਕੋ, ਉੱਥੇ ਸਾਈਕਲ ਜਿਹੀ ਚੜਾ ਲਈ, ਉਹ ਜਿੱਥੇ ਕੁੱਚਾ ਜਿਹਾ, ਮੁੜ ਕੇ ਪਿੱਛੇ ਨੂੰ ਕਰਨ ਲੱਗਾ, ਆਹ ਹੀ ਪਲਟ ਗਈ, ਪਿੱਛੇ ਸਿਰ ਤੇ ਸੱਟ ਲੱਗ ਗਈ। ਹੁਣ ਹੁਣ ਦਰਵਾਜ਼ੇ ਪਿੱਛੇ ਪਤਾ ਨਹੀਂ ਕੀ ਕਰਦਾ ਸੀਗਾ, ਉਦੋਂ ਪਤਾ ਸੱਟ ਲਵਾ ਲਈ, ਪਤਾ ਨਹੀਂ ਕਿੱਥੇ ਲੱਗ ਗਈ।
ਐਲਤਾਂ ਥੋੜੀਆਂ ਕਰਦਾ ਆ।
ਹੈਲਥ ਦੇ ਹਿਸਾਬ ਨਾਲ ਹੀ ਆ, ਬਹੁਤ ਹੈਲਥ ਕਰਦਾ।
ਹਾਂਜੀ, ਲਓ ਜੀ, ਦਾਲ ਨੂੰ ਸੀਟੀਆਂ ਦੋ ਲਵਾ ਲਈਆਂ ਸੀਗੀਆਂ ਤੇ ਹੁਣ ਮੈਂ ਲੱਗੀ ਇੱਥੇ ਤੜਕਾ ਲਗਾਉਣ ਤੇ ਤੜਕਾ ਮੈਂ ਕੱਟ ਲਿਆ ਆ ਪਿਆਜ਼ ਵਗੈਰਾ ਤੇ ਬਾਕੀ ਇੱਕ ਜੀਰਾ ਪਾਵਾਂਗੇ, ਟਮਾਟਰ ਹੈ ਨਹੀਂ ਗੇ, ਖਤਮ ਹੋਏ ਆ, ਤੇ ਅਦਰਕ, ਪਿਆਜ਼ ਤੇ ਜੀਰੇ ਦਾ ਤੜਕਾ ਲਗਾਵਾਂਗੇ। ਜੀਰਾ ਵੀ ਕੱਲ੍ਹ ਲਿਆਂਦਾ ਸੀਗਾ ਥੋੜ੍ਹਾ ਜਿਹਾ ਵੀਹ ਕੁ ਰੁਪਏ ਦਾ ਤੇ ਦੂਜਾ ਡੱਬੀ 'ਚ ਪਿਆ ਸੀਗਾ, ਉਹ ਮੁੱਕ ਗਿਆ। ਮੰਮੀ ਨੇ ਉੱਧਰ ਲਿਆ ਸੀਗਾ ਤੇ ਉਹ ਫਿਰ ਮੰਮੀ ਕਹਿੰਦੀ ਮੇਰੇ ਵਾਲੀ ਡੱਬੀ ਭਰ ਗਈ ਉਹ ਵੱਡੀ, ਤੇ ਜਿੰਨਾ ਬਚਿਆ ਸੀਗਾ ਮੰਮੀ ਇੱਧਰ ਦੇ ਗਈ ਮੈਨੂੰ, ਤੇ ਉਹ ਹੁਣ ਕਾਫੀ ਟਾਈਮ ਉਹਨਾਂ ਲੰਘ ਗਿਆ ਤਾਂ ਹੁਣ ਉਹ ਡੱਬੀ ਖਤਮ ਹੋ ਗਈ ਆ। ਤੇ ਬਾਕੀ ਸਮਰ ਤੇ ਸਮਰ ਦੇ ਪਾਪਾ ਗਏ ਆ ਘੁੰਮਣ, ਇੱਥੇ ਕੁ ਤੱਕ ਕਹਿੰਦੇ ਮੈਂ ਜਗ੍ਹਾ ਤੱਕ ਘੁੰਮ ਕੇ ਆਉਣਾ ਆ, ਤੇ ਸਮਰ ਵੀ ਨਹੀਂ ਟਿਕਦਾ ਸੀਗਾ ਨਾ, ਉਹਦੇ ਕਰਕੇ ਫਿਰ ਕਹਿੰਦੇ ਇਹਨੂੰ ਨਾਲੇ ਘੁਮਾ ਲਿਆ ਨਾ, ਤੁਰ ਕੇ ਹੀ ਗਏ ਆ। ਤੇ ਬਾਕੀ ਲੱਗਦਾ ਆ ਵੀ ਸਿਹਤ ਜਿਹੀ ਖਰਾਬ ਹੋਣ ਵਾਲੀ ਆ, ਹੋਰ ਤਰ੍ਹਾਂ ਜਿਹੀ ਹੋਈ ਜਾਂਦੀ ਆ। ਤੇ ਬਾਕੀ ਹੁਣ ਪਤਾ ਨਹੀਂ, ਠੀਕ ਠਾਕ ਹੀ ਰਵੇ ਭਰਾਵੋ। ਤੇ ਉਧਰ ਮੈਂ ਉਹ ਉਹਦੇ ਉੱਤੇ ਬਣਾਉਂਦੀ ਪਈ ਸੀਗੀ ਫੁੱਲ ਜਿਹੇ, ਤਾਂ ਟਾਈਮ ਛੇ ਵੱਜ ਗਏ ਆ, ਤਾਂ ਹਜੇ ਸੂਰਜ ਛਿਪਿਆ ਆ, ਜਿੱਦਾਂ ਲੋ ਜਿਹੀ ਆ, ਹਜੇ ਕਾਫੀ ਜ਼ਿਆਦਾ ਹਨੇਰਾ ਨਹੀਂ ਹੋਇਆ ਹੈਗਾ। ਤੇ ਕੱਪੜੇ ਵਗੈਰਾ ਮੈਂ ਲਾਹ ਕੇ ਰੱਖ ਲਏ ਸੀਗੇ, ਤਾਂ ਇੱਕ ਮੈਨੂੰ ਸੂਟ ਆਇਆ ਆ ਹੁਣ ਸੀਣਾ, ਉਹ ਮੇਰੀ ਜਠਾਣੀ ਦੀ ਕੁੜੀ ਦਾ ਆ, ਤੇ ਉਹ ਕਹਿੰਦੀਆਂ ਅਸੀਂ ਗੁਰਪੁਰਬ 'ਤੇ ਪਾਉਣਾ ਆ, ਕਹਿੰਦੀ ਮੈਂ ਤੇ ਚਾਚੀ ਸੀਨ ਦਿਓ, ਤੇ ਆਹ ਉਹਦਾ ਸੂਟ ਆਇਆ ਆ, ਤੇ ਮੈਂ ਹੁਣ ਸੀਣਾ ਆ ਉਹਦਾ। ਹੁਣ ਦੇਖਦੀ ਹਾਂ ਮੈਂ ਦਾਲ ਨੂੰ ਤੜਕਾ ਲਗਾ ਕੇ ਫਿਰ ਮੈਂ ਕੱਟਦੀ ਹਾਂ, ਤੇ ਕੱਟ ਕੇ ਤਾਂ ਫਟਾਫਟ ਸੀ ਲਵਾਂ, ਕਿਉਂਕਿ ਸਾਨੂੰ ਵੀ ਵਿਆਹ ਆ, ਫਿਰ ਇਸ ਕਰਕੇ ਫਿਰ ਉਹ ਵੀ ਤਿਆਰੀ ਵਗੈਰਾ ਕਰਨੀ ਆ। ਤਾਂ ਫਿਰ ਮੈਂ ਕਿਹਾ ਉਹਨੂੰ ਸੀਨ ਕੇ ਤਾਂ ਮੈਂ ਦੇ ਹੀ ਦੇਵਾਂ, ਕੰਮ ਨਿਬੇੜ ਲਵਾਂ। ਤੇ ਚਲੋ ਜੀ, ਮੈਂ ਹੁਣ ਤੜਕਾ ਲਗਾ ਲਵਾਂ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਸੂਰਜ ਤੋਂ ਖੋ ਕੇ ਸੋਨਾ ਟਿੱਕਾ ਇੱਕ ਬਣਾਵਾਂ ਮੈਂ, ਨਗ ਦੀ ਥਾਂ ਚੰਨ ਨੂੰ ਜੜ ਕੇ ਹੋਰ ਸਜਾਵਾਂ ਮੈਂ। ਇੱਕ ਹਾਂ ਸੁਭਾਗਾ ਦਿਨ ਲੋੜ ਦਾ ਤੇਰੇ ਮੱਥੇ ਤੇ ਲਗਾਉਣ ਲਈ। ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ। ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ। ਰਾਤਾਂ ਤੋਂ ਸਿਆਹੀ ਖੋ ਕੇ ਸੁਰਮਾ ਮੈਂ ਪਾਵਾਂ ਤੇਰੇ, ਸੱਗੀ ਫੁੱਲ ਗੇਂਦੇ ਦਾ ਨੀ ਮੱਥੇ ਤੇ ਲਾਵਾਂ ਤੇਰੇ। ਸੰਝਾਂ ਤੋਂ ਖੋ ਕੇ ਲਾਲੀ ਗੱਲਾਂ ਤੇ ਲਾਵਾਂ ਤੇਰੇ।
ਆਨੀ ਆਨੀ ਰਵਾਂ ਹੀਰੇ ਜੋੜਦਾ ਤੇਰੇ ਖੁਆਬ ਪੁਗਾਉਣ ਲਈ। ਆਨੀ ਆਨੀ ਰਵਾਂ ਹੀਰੇ ਜੋੜਦਾ ਤੇਰੇ ਖੁਆਬ ਪੁਗਾਉਣ ਲਈ। ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਹੀਰੇ, ਅੰਬਰਾਂ ਤੋਂ ਤਾਰੇ ਰਵਾਂ ਤੋੜਦਾ ਤੇਰੀ ਚੁੰਨੀ ਤੇ ਸਜਾਉਣ ਲਈ।
ਹਾਂਜੀ ਜੀ, ਟਾਈਮ ਹੋ ਗਿਆ ਆ ਸਾਢੇ ਨੌ ਤੇ ਰੋਟੀ ਖਾ ਕੇ ਬਸ
ਪਾਣੀ ਨਾਲ ਵਹਿ ਜਾਂਦਾ ਹਾਂ, ਦੀਵਿਆਂ ਨਾਲ ਜਗਦਾ ਰਹਿਨਾ।
ਭਾਂਡੇ ਧੋ ਕੇ ਹੁਣੇ ਵਿਹਲੇ ਹੋਏ ਸੀਗੇ। ਸਮਰ ਹੁਣੇ ਹੀ ਸੁੱਤਾ ਆ, ਉਹਦੇ ਪਾਪਾ ਨੇ ਉਹਨੂੰ ਸੁਲਾ ਦਿੱਤਾ ਤੇ ਮੈਂ ਉਹ ਕਢਾਈ ਵੀ ਕਰਨ ਲੱਗੀ ਹਾਂ।
ਇਸ਼ਕ ਤੇਰੇ ਵਿੱਚ ਚੱਲੀਏ ਚੱਲਾ ਮੈਂ ਜਪਦਾ ਰਹਿਨਾ।
ਤੇ ਬਾਕੀ ਉਹ ਸੂਟ ਆਇਆ ਹੈ, ਉਹ ਹੁਣ ਮੈਂ ਸਵੇਰ ਨੂੰ ਕੱਟੂੰਗੀ।
ਕਿਧਰੋਂ ਲੱਭ ਜਾਵੇਂ ਜੇ ਤੂੰ, ਖਾਬਾਂ ਵਿੱਚ ਲੱਭਦਾ ਰਹਿਨਾ।
ਪਹਿਲਾਂ ਮੈਂ ਕਿਹਾ ਸੀ ਚੱਲ ਮੈਂ ਕੱਟ ਲੈਂਦੀ ਹਾਂ, ਪਰ ਫਿਰ ਉਹ ਲੇਟ ਜਿਹੇ ਹੋ ਕੇ ਨਹੀਂ ਕੱਟ ਹੋਇਆ ਤੇ ਇਸ ਕਰਕੇ। ਤੇ ਕੱਲ੍ਹ ਦਾ ਮਨ ਜਿਹਾ ਉੱਦਾਂ ਅੱਜ ਵੀ ਵਧੀਆ ਰਿਹਾ, ਜਿੱਦਾਂ ਦਿਨ ਤੋਂ ਸਾਡੇ ਸਬਸਕ੍ਰਾਈਬਰ ਬਹੁਤ ਜ਼ਿਆਦਾ ਜਿੱਦਾਂ ਮਤਲਬ ਇਕੱਠੇ ਹੀ ਥੋੜ੍ਹੇ ਜਿਹੇ ਜ਼ਿਆਦਾ ਵੱਧ ਗਏ ਤੇ ਬਹੁਤ ਖੁਸ਼ੀ ਜਿਹੀ ਹੋਈ। ਪਰ ਮਤਲਬ ਇਹ ਆ ਵੀ ਵੀਡੀਓ ਨੂੰ ਤਾਂ ਵਿਊ ਆਈ ਜਾਂਦੇ ਆ ਜਿਹੜੀ ਸ਼ੋਰਟ ਪਾਈ ਆ, ਤੇ ਪਰ ਜਿਹੜੇ ਅਸੀਂ ਵਲੋਗ ਪਾਉਂਦੇ ਆ ਉਹਨਾਂ ਨੂੰ ਇੰਨੇ ਵਿਊ ਨਹੀਂ ਆਉਂਦੇ ਹੈਗੇ। ਤਾਂ ਪਲੀਜ਼ ਸਾਡੇ ਜਿਹੜੇ ਵੀ ਸਬਸਕ੍ਰਾਈਬਰ ਆ ਸਾਡੇ, ਉਹ ਤਾਂ ਦੇਖਿਆ ਕਰਨ ਸਾਡੇ ਵਲੋਗ ਤੇ ਫੁੱਲ ਵਾਚ ਕਰਿਆ ਕਰੋ, ਤਾਂ ਜੋ ਸਾਡਾ ਵਾਚ ਟਾਈਮ ਪੂਰਾ ਹੋ ਸਕੇ ਜਲਦ ਤੋਂ ਜਲਦ। ਤੇ ਬਾਕੀ ਆਪਾਂ ਅੱਜ ਦੇ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।